ਚਲੋ।
ਸਾਥੀਓ, ਅੱਜ ਇੱਕ ਜ਼ਰੂਰੀ ਅਪੀਲ ਲਈ ਤੁਹਾਡੇ ਕੋਲ ਬੇਨਤੀ ਕਰ ਰਹੇ ਹਾਂ। ਜਿਵੇਂ ਕਿ ਪਤਾ ਹੈ, ਤੇਰਾਂ ਫਰਵਰੀ ਤੋਂ ਕਿਸਾਨ ਅੰਦੋਲਨ ਦੋ ਚੱਲ ਰਿਹਾ ਹੈ। ਚਾਰ ਜਗ੍ਹਾ ਤੇ ਮੋਰਚੇ ਲੱਗੇ ਹੋਏ, ਸ਼ੰਭੂ ਮੋਰਚਾ, ਖਨੌਰੀ ਮੋਰਚਾ, ਡੱਬਵਾਲੀ, ਕਿਲਿਆਂ ਵਾਲੀ ਤੇ ਰਤਨਪੁਰਾ ਰਾਜਸਥਾਨ ਦੇ ਵਿੱਚ। ਅੱਜ ਇੱਕ ਸੌ ਚੁਰੰਜਾ ਦਿਨ ਹੋ ਗਏ ਪੂਰੇ ਮੋਰਚੇ ਨੂੰ। ਦੋ ਤਿੰਨ ਦਿਨ ਪਹਿਲੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਜੋ ਆਦੇਸ਼ ਆਏ ਨੇ, ਉਹਨਾਂ ਆਦੇਸ਼ਾਂ ਨੇ ਇਹ ਕਲੀਅਰ ਕਰਤਾ ਵੀ ਜੋ ਰਸਤੇ ਰੋਕੇ ਗਏ ਆ, ਉਹ ਰਸਤੇ ਹਰਿਆਣਾ ਸਰਕਾਰ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਰੋਕੇ ਗਏ, ਕਿਸਾਨਾਂ ਨੇ ਨਹੀਂ ਰੋਕੇ। ਤੇ ਉਹਨਾਂ ਨੇ ਜਿਹੜੇ ਸਾਡੇ ਵਪਾਰੀ ਭਰਾ ਕੁਛ ਗੁੰਡਿਆਂ ਦੇ ਹੱਥ ਚੜ੍ਹ ਕੇ, ਕੁਛ ਬੀਜੇਪੀ ਦੇ ਤੇ ਜੋ ਆਮ ਆਦਮੀ ਪਾਰਟੀ ਦੇ ਰੇਤ ਮਾਫੀਆ ਦੇ ਨਾਲ ਸ਼ੰਭੂ ਮੋਰਚੇ ਤੇ ਜਿਹੜਾ ਆਏ ਸੀ, ਉੱਥੇ ਹੁੜਦੰਗਬਾਜ਼ੀ ਵੀ ਕੀਤੀ ਵੀ ਕਿਸਾਨ ਰਸਤਾ ਨਹੀਂ ਖੋਲ੍ਹਦੇ। ਅੱਜ ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ, ਵਪਾਰੀ ਭਰਾਵਾਂ ਨੂੰ ਵੀ ਕਹਿੰਦੇ ਹਾਂ, ਹੁਣ ਤੇ ਹਾਈ ਕੋਰਟ ਦੇ ਆਦੇਸ਼ ਆ ਗਏ ਆ, ਹੁਣ ਤੁਸੀਂ ਵੀ ਆਓ, ਖੁਲ੍ਹਾਓ ਰਸਤੇ, ਅਸੀਂ ਦਿੱਲੀ ਨੂੰ ਜਾਈਏ। ਤੇ ਉਹ ਹਰਿਆਣਾ ਸਰਕਾਰ ਦਾ ਚਿਹਰਾ ਵੀ ਨੰਗਾ ਹੋਇਆ, ਜਿਹੜੀ ਕਿ ਇਹ ਰਸਤੇ ਖੋਲ੍ਹਣ ਦੀ ਬਜਾਏ ਸੁਪਰੀਮ ਕੋਰਟ ਦੇ ਵਿੱਚ ਚਲੇ ਗਈ ਹੈ ਤੇ ਉਹ ਰਸਤੇ ਖੋਲ੍ਹਣ ਤੋਂ ਇਨਕਾਰੀ ਕਰ ਰਹੀ ਹੈ। ਸਾਥੀਓ, ਸਾਡੀਆਂ ਤਿਆਰੀਆਂ ਪੂਰੀਆਂ। ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਦੋਨੋਂ ਫੋਰਮਾਂ ਦੀ ਕੱਲ੍ਹ ਮੀਟਿੰਗ ਹੋਈ। ਕੱਲ੍ਹ ਨੂੰ ਸੋਲਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਵੀ ਹੈ। ਤੇ ਅੱਜ ਅਸੀਂ ਇਹ ਐਲਾਨ ਕਰਦੇ ਹਾਂ, ਸਾਡਾ ਡੱਬਵਾਲੀ ਦੇ ਵਿੱਚ ਜੋ ਕਿਲਿਆਂ ਵਾਲੀ 'ਚ ਮੋਰਚਾ ਲੱਗਾ ਹੋਇਆ ਹੈ, ਉਹ ਮੋਰਚੇ ਨੂੰ ਕੱਲ੍ਹ ਨੂੰ ਸਵੇਰੇ ਦਸ ਵਜੇ ਪੂਰੇ ਕਾਫਲੇ ਦੇ ਨਾਲ, ਟਰੈਕਟਰ ਟਰਾਲੀਆਂ, ਕਾਰਾਂ, ਜੀਪਾਂ, ਗੱਡੀਆਂ ਦੇ ਨਾਲ, ਹੋਰ ਵੀ ਰਸਤੇ ਤੋਂ ਟਰੈਕਟਰ ਟਰਾਲੀਆਂ ਮਿਲਣਗੇ ਤੇ ਉਹਨੂੰ ਖਨੌਰੀ ਮੋਰਚੇ ਤੇ ਲੈ ਕੇ ਜਾਣਾ, ਕਿਉਂਕਿ ਕਿਸੇ ਵੀ ਵਕਤ ਦੋਨਾਂ ਫੋਰਮਾਂ ਦਾ ਐਲਾਨ ਆ ਸਕਦਾ ਹੈ, ਅਸੀਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ। ਇਸ ਕਰਕੇ ਜਿਹੜਾ ਡੱਬਵਾਲੀ ਮੋਰਚਾ ਲੱਗਾ ਹੋਇਆ ਹੈ, ਡੱਬਵਾਲੀ ਮੋਰਚਾ ਰਸਤੇ ਦੇ ਉੱਪਰ ਜੋ ਕਿਲਿਆਂ ਵਾਲੀ ਟਰੈਕਟਰ ਟਰਾਲੀਆਂ ਤੇ ਸਾਡੇ ਘਰ ਬਣੇ ਨੇ, ਉਹ ਸਮੇਟਣੇ ਸ਼ੁਰੂ ਕਰਤੇ ਨੇ। ਕੱਲ੍ਹ ਸਵੇਰੇ ਦਸ ਵਜੇ ਡੱਬਵਾਲੀ ਤੋਂ ਚੱਲ ਕੇ ਖਨੌਰੀ ਮੋਰਚੇ ਤੇ ਆਉਣਾ ਹੈ। ਇਸ ਕਰਕੇ ਡੱਬਵਾਲੀ, ਕਾਲਾਂਵਾਲੀ ਖੇਤਰ ਦੇ ਜਿਹੜੇ ਸਾਥੀ ਪੈਂਦੇ ਨੇ, ਭਾਰਤੀ ਕਿਸਾਨ ਏਕਤਾ ਬੀਕੇ ਨਾਲ ਜੁੜੇ ਹੋਏ ਸਾਥੀਆਂ ਨੂੰ ਅਪੀਲ ਹੈ ਵੀ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ, ਜੇ ਕੋਈ ਟਰੈਕਟਰ ਟਰਾਲੀ ਲਿਆ ਸਕਦਾ ਟਰੈਕਟਰ ਟਰਾਲੀ ਲੈ ਕੇ, ਨਹੀਂ ਤੇ ਆਪਣੀਆਂ ਕਾਰਾਂ ਜੀਪਾਂ ਲੈ ਕੇ ਕੱਲ੍ਹ ਸਵੇਰੇ ਦਸ ਵਜੇ ਆਪਾਂ ਡੱਬਵਾਲੀ ਕਿਲਿਆਂ ਵਾਲੀ ਪਹੁੰਚਣਾ ਹੈ। ਉੱਥੋਂ ਕਾਫਲੇ ਦੇ ਨਾਲ ਦਿੱਲੀ ਕੂਚ ਦੇ ਜੋ ਆਵਾਜ਼ ਨੂੰ ਲੈਂਦੇ ਹੋਏ ਖਨੌਰੀ ਮੋਰਚੇ ਤੇ ਪਹੁੰਚਣਾ ਹੈ। ਤੇ ਜਦੋਂ ਵੀ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਨਾਲ ਹਰਿਆਣਾ ਸਰਕਾਰ ਰਸਤੇ ਖੋਲ੍ਹਦੀ ਹੈ, ਰਸਤੇ ਖੋਲ੍ਹਦਿਆਂ ਹੀ ਦੋਨਾਂ ਫੋਰਮਾਂ ਦੇ ਐਲਾਨ ਦੇ ਚਲਦੇ ਅਸੀਂ ਦਿੱਲੀ ਨੂੰ ਕੂਚ ਕਰਨਾ ਹੈ। ਇਸ ਕਰਕੇ ਫਿਰ ਤੋਂ ਬੇਨਤੀ ਹੈ, ਕੱਲ੍ਹ ਸਵੇਰੇ, ਕੱਲ੍ਹ ਨੂੰ ਮੰਗਲਵਾਰ ਨੂੰ ਸਵੇਰੇ ਦਸ ਵਜੇ ਜਿਹੜਾ ਕਿਲਿਆਂ ਵਾਲੀ ਡੱਬਵਾਲੀ ਮੋਰਚਾ ਹੈ, ਉੱਥੇ ਸਾਰੇ ਪਹੁੰਚੋ। ਆਪਾਂ ਕਾਫਲਾ ਬਣਾ ਕੇ ਉਸ ਮੋਰਚੇ ਨੂੰ ਖਨੌਰੀ ਲੈ ਕੇ ਜਾਈਏ ਤੇ ਦਿੱਲੀ ਜਾਣ ਵਾਸਤੇ ਆਪਾਂ ਤਿਆਰੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।